ਉੱਪਰਲੇ ਅਧਿਕਾਰੀਆਂ ਨੂੰ।
ਤੁਹਾਨੂੰ ਗੱਲ ਸੁਣੋ, ਤੁਸੀਂ ਸਾਨੂੰ ਸਵਾਲ ਪੁੱਛਦੇ ਹੋ, ਤੁਹਾਨੂੰ ਪਤਾ ਨਹੀਂ ਤਹਿਸੀਲਾਂ 'ਚ ਕੀ ਹੁੰਦਾ? ਤੁਸੀਂ ਤਾਂ ਰੋਜ਼ ਇੱਥੇ ਤਹਿਸੀਲਾਂ 'ਚ ਤੁਰੇ ਫਿਰਦੇ ਹੋ, ਤੁਹਾਡੇ ਕੋਲ ਜ਼ਿਆਦਾ ਜਾਣਕਾਰੀ ਆ। ਸਾਨੂੰ ਦਿਓ ਨਾ ਜੀ ਪਾਲੀ ਜੀ, ਸਾਨੂੰ ਦਿਓ ਥੋੜਾ ਜਿਹਾ, ਸਾਨੂੰ ਵੀ ਦਿਓ ਨਾ ਆਪਣੇ ਜੋ ਤੁਹਾਡੇ ਕੋਲ ਹੈਗੀ ਆ।
ਨਹੀਂ,
ਉਹ ਜਿਹੜੀ ਨੱਪੀ ਆ, ਨੱਪ ਕੇ ਰੱਖਿਆ ਨਾ, ਉਹ ਦਿਓ ਸਾਨੂੰ, ਬਾਹਰ ਕੱਢੋ, ਅਸੀਂ ਦੇ ਸ਼ਿਕਾਇਤ ਕਰ ਦਿਆਂਗੇ। ਇੱਥੇ ਕਾਂਗਰਸ ਦੇ ਲੀਡਰ ਨੇ ਕਿਹਾ ਸੀ, ਮੈਂ ਨਾਂ ਨਹੀਂ ਲੈਂਦਾ, ਕਹਿੰਦਾ ਮੈਂ ਉੱਥੇ ਜਾਊਂ, ਹਾਈ ਕੋਰਟ ਜਾਊਂ, ਫਲਾਨੀ ਜਗ੍ਹਾ ਜਾਊਂਗਾ। ਉਹ ਤਾਂ ਲੱਭਾ ਨਹੀਂ ਸਾਨੂੰ ਕਿੱਥੇ ਗਿਆ ਉਹ। ਲੇਕਿਨ ਜਿੱਦਣ ਸਾਡੇ ਕੋਲ ਹੋਇਆ, ਉਦੋਂ ਤੁਹਾਡਾ ਸ਼ੇਅਰ ਕਰਕੇ ਜਿੱਥੇ ਲਿਜਾਣ ਦੀ ਲੋੜ ਹੋਈ ਲੈ ਕੇ ਜਾਵਾਂ।
ਨਹੀਂ, ਬਿਨਾਂ ਪ੍ਰੂਫਾਂ ਤੋਂ ਜਿਹੜਾ ਹੈਗਾ ਤੁਸੀਂ ਇੰਨੇ ਇਲਜ਼ਾਮ ਲਾ ਰਹੇ ਹੈਗੇ ਆ, ਕੋਈ ਨਾ ਕੋਈ ਤਾਂ ਪ੍ਰੂਫ ਹੋਊਗਾ ਹੀ ਤੁਹਾਡੇ ਕੋਲ।
ਪ੍ਰੂਫ ਹੈਗੀ ਪਬਲਿਕ, ਜਿਹੜੀ ਪਬਲਿਕ ਗੱਲਾਂ ਕਰਦੀ ਆ, ਜਿਨ੍ਹਾਂ ਨਾਲ ਹੋ ਰਿਹਾ, ਉਹ ਪ੍ਰੂਫ ਆ।
ਸਭ ਤੋਂ ਪਹਿਲਾਂ ਤਾਂ ਮੈਨੂੰ ਹਜੇ ਤੱਕ ਇਹ ਸਮਝ ਨਹੀਂ ਆ ਰਹੀ ਕਿ ਵਡਾਲਾ ਸਾਹਿਬ ਅੱਜ ਕੱਲ੍ਹ ਕਿਸ ਹੈਸੀਅਤ ਦੇ ਨਾਲ ਵਿਚਰ ਰਹੇ ਆ। ਕੀ ਉਹ ਅਕਾਲੀ ਦਲ ਦੇ ਨੇ, ਕੀ ਉਹ ਸੁਧਾਰ ਲਹਿਰ ਦੇ ਨੇ, ਕੀ ਉਹ ਵਿੱਚੇ ਪਤਾ ਲੱਗਿਆ ਸੀਗਾ ਕਿ ਅੰਮ੍ਰਿਤਪਾਲ ਵੱਲ ਵੀ ਜਾਣ ਨੂੰ ਫਿਰਦੇ ਸੀ ਜਾਂ ਕਿਤੇ ਬੀਜੇਪੀ ਨਾਲ ਕੋਈ ਗੰਢ ਸੰਢ ਚੱਲਦੀ ਆ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸਮਝ ਆਵੇ ਕਿ ਇੱਕ ਮਤਲਬ ਇਸ ਵੇਲੇ ਕਿਸ ਪੋਲੀਟੀਕਲ ਪਾਰਟੀ ਨਾਲ ਉਹ ਸੰਬੰਧਿਤ ਨੇ ਔਰ ਕਿਸ ਅਧਿਕਾਰ ਦੇ ਨਾਲ ਇਹ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਦੂਸਰਾ, ਉਹਨਾਂ ਦਾ ਹਮੇਸ਼ਾ ਦਾ ਹੀ ਇਹ ਰਿਹਾ ਕਿ ਇਲਜ਼ਾਮ ਲਾਉਣੇ ਬੜੇ ਸੌਖੇ ਆ। ਇਲਜ਼ਾਮ ਸਭ ਤੋਂ ਦੁਨੀਆ ਦੇ ਉੱਤੇ ਸੌਖਾ ਕੰਮ ਜਿਹੜਾ ਆ ਨਾ, ਉਹ ਦੂਸਰਿਆਂ ਦੇ ਉੱਤੇ ਇਲਜ਼ਾਮ ਲਾਉਣਾ ਹੈ, ਔਰ ਸਭ ਤੋਂ ਔਖਾ ਕੰਮ ਜਿਹੜਾ ਆ ਉਹ ਉਹਨਾਂ ਇਲਜ਼ਾਮਾਂ ਨੂੰ ਫਿਰ ਸਾਬਤ ਕਰਨਾ ਬਣਦਾ। ਵਡਾਲਾ ਸਾਹਿਬ ਨੇ ਪਹਿਲਾਂ ਵੀ ਇਲਜ਼ਾਮ ਲਾਏ ਸੀ, ਵਡਾਲਾ ਸਾਹਿਬ ਉਹਦੇ 'ਚ ਵੀ ਫੇਲ ਹੋਏ ਸੀ, ਮੈਂ ਉੱਥੇ ਵੀ ਚੈਲੰਜ ਕੀਤਾ ਸੀ। ਅੱਜ ਫੇਰ ਵਡਾਲਾ ਸਾਹਿਬ ਨੇ ਸਭ ਤੋਂ ਪਹਿਲਾਂ ਤਹਿਸੀਲ ਦੀ ਗੱਲ ਕੀਤੀ ਆ। ਬਿਨਾਂ ਸ਼ੱਕ ਸ਼ੁਰੂਆਤ ਦੇ ਵਿੱਚ ਇੱਕ ਤਹਿਸੀਲਦਾਰ ਮਾੜਾ ਆ ਗਿਆ ਸੀ, ਜਿਹਨੇ ਮੇਰੇ ਹਲਕੇ ਦਾ, ਮੇਰੀ ਤਹਿਸੀਲ ਦਾ ਅਕਸ ਖਰਾਬ ਕੀਤਾ। ਮੈਂ ਬੜੀ ਜਦੋਜਹਿਦ ਦੇ ਨਾਲ, ਇਦਾਂ ਦੇ ਲੋਕ ਹੁੰਦੇ ਵੀ ਜਰਾ ਮਜ਼ਬੂਤ ਆ, ਮੈਨੂੰ ਜਦੋਜਹਿਦ ਨਾਲ ਉਹਦੇ ਤੋਂ ਕੱਢਣਾ ਪਿਆ ਸੀ। ਔਰ ਉਸ ਤੋਂ ਬਾਅਦ ਬਹੁਤ ਅੱਛੇ ਤਹਿਸੀਲਦਾਰ ਸਾਨੂੰ ਮਿਲਦੇ ਰਹੇ ਆ ਹੁਣ ਤੱਕ, ਜਿਨ੍ਹਾਂ ਨੇ ਬੜੀ ਬਿਹਤਰ ਤਰੀਕੇ ਦੇ ਨਾਲ ਹਲਕੇ ਨੂੰ ਸੰਭਾਲਿਆ ਔਰ ਹਰ ਇੱਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਡੀਲ ਕੀਤਾ, ਔਰ ਕਿਸੇ ਦੀ ਵੀ ਕੋਈ ਅੱਜ ਤੱਕ ਕੋਈ ਮੈਨੂੰ ਸ਼ਿਕਾਇਤ ਨਹੀਂ ਆਈ। ਵਡਾਲਾ ਸਾਹਿਬ ਨੂੰ ਚਾਹੀਦਾ ਸੀ ਕਿ ਜਿਹੜੀ ਗੱਲ ਉਹਨਾਂ ਨੂੰ ਪਤਾ ਲੱਗੀ ਸੀ, ਹਵਾ 'ਚ ਗੱਲਾਂ ਨਾ ਕਰਿਆ ਕਰਨ, ਹਵਾ 'ਚ ਗੱਲਾਂ ਨਾ ਕਰਿਆ ਕਰਨ। ਜੇ ਉਹਨਾਂ ਨੂੰ ਕੱਲ ਕੋਈ ਬੰਦਾ ਮਿਲਿਆ ਸੀ ਤਾਂ ਉਹਨੂੰ ਲੈ ਕੇ ਆਉਣਾ ਚਾਹੀਦਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ। ਉਸ ਬੰਦੇ ਨੂੰ ਪ੍ਰੈਸ ਕਾਨਫਰੰਸ ਦੇ ਸਾਹਮਣੇ ਕਰਨ, ਉਸ ਬੰਦੇ ਨੂੰ ਲੈ ਕੇ ਆਉਣ ਜਿਹਨੇ ਇਹ ਗੱਲ ਕਹੀ ਆ ਕਿ ਪਹਿਲਾਂ 1 ਲੱਖ ਸੀ ਤੇ ਫਿਰ ਬਾਅਦ ਦੇ ਵਿੱਚ 2 ਲੱਖ ਹੋ ਗਿਆ। ਨਵਾਂ ਹਜੇ ਜਿਹੜਾ ਨਾਇਬ ਤਹਿਸੀਲਦਾਰ ਆਇਆ, ਔਰ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖਦਿਆਂ ਸਾਰ ਤਹਿਸੀਲਦਾਰ ਨਾਲ ਗੱਲ ਕੀਤੀ ਸੀ। ਉਹਨੇ ਮਤਲਬ ਇਸ ਗੱਲ ਤੋਂ ਕੋਰਾ ਇਨਕਾਰ ਕੀਤਾ ਕਿ ਇਹੋ ਜਿਹਾ ਕੋਈ ਬੰਦਾ ਮੇਰੇ ਕੋਲ ਆਇਆ ਹੀ ਨਹੀਂ ਕਿ ਜਿਹਦੀ ਰਜਿਸਟਰੀ, ਜੇ ਕਿਸੇ ਦੀ ਜੈਨੂਇਨ, ਤਾਂ ਮਤਲਬ ਇੱਥੇ ਹਨੇਰਗਰਦੀ ਮਚੀ ਹੋਈ ਆ। ਔਰ ਜਿੰਨਾ ਵੱਧ ਤੋਂ ਵੱਧ ਸਰਕਾਰ ਦੀ ਜ਼ੀਰੋ ਟੋਲਰੈਂਸ ਜਿਹੜੀ ਹੈਗੀ ਆ ਕਰਪਸ਼ਨ ਦੇ ਖਿਲਾਫ, ਔਰ ਮੇਰੀ ਤਾਂ ਮਤਲਬ ਮੈਂ ਬਰਦਾਸ਼ਤ ਹੀ ਨਹੀਂ ਕਰਦੀ ਕਰਪਸ਼ਨ ਵਾਲੇ ਬੰਦੇ ਨੂੰ, ਜਿਹੜਾ ਕੋਈ ਜਰਾ ਜਿੰਨਾ ਵੀ ਮੈਨੂੰ ਕਿਤੇ ਪਤਾ ਲੱਗ ਜਾਏ, ਚਾਹੇ ਉਹ ਸੈਕਟਰੀ ਲੈਵਲ ਦਾ ਹੋਵੇ। ਇੱਕ ਵਾਰੀ ਫਿਰ ਮੈਂ ਤੁਹਾਨੂੰ ਚੈਲੰਜ ਕਰਦੀ ਹਾਂ ਕਿ ਤੁਸੀਂ ਜੇ ਇਸ ਬੰਦੇ ਨੇ 1 ਲੱਖ ਤੋਂ 2 ਲੱਖ ਕੀਤਾ, ਉਹਨੂੰ ਪ੍ਰੈਸ ਦੇ ਸਾਹਮਣੇ ਲੈ ਕੇ ਆਓ ਔਰ ਇਹ ਸਾਬਤ ਕਰੋ। ਨਹੀਂ ਤਾਂ ਮੈਂ ਬਾਰ-ਬਾਰ ਇਹ ਬਰਦਾਸ਼ਤ ਨਹੀਂ ਕਰਨੀਆਂ ਚੀਜ਼ਾਂ ਕਿ ਤੁਸੀਂ ਜਦੋਂ ਤੁਹਾਡਾ ਦਿਲ ਕਰੇ ਤੁਸੀਂ ਉਹੋ ਜਿਹਾ ਇਲਜ਼ਾਮ ਲਾ ਕੇ ਅੱਗੇ ਨਿਕਲ ਜਾਓ।